ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਜੀ ਆਪਾਂ ਖੜੇ ਆ ਰਾਜਪੁਰੇ ਸ਼ਹਿਰ ਦੇ ਵਿੱਚ GM auto sale ਦੇ ਉੱਤੇ, ਤੇ GM auto sale ਵਾਲਿਆਂ ਨੇ 3 ਤੋਂ 4 ਬ੍ਰਾਂਚਾਂ ਕਰਤੀਆਂ। ਮੁਬਾਰਕਾਂ ਬਾਈ ਤੁਹਾਨੂੰ।
ਧੰਨਵਾਦ ਬਾਈ ਜੀ।
ਹੋਰ ਸਿਹਤਾਂ ਠੀਕ ਵੀਰੇ?
ਬਹੁਤ ਵਧੀਆ ਜੀ, ਕਿਰਪਾ ਪਰਮਾਤਮਾ ਦੀ ਜੀ।
ਤੇ ਕਿਹੜੀ ਕਿਹੜੀ ਜਗ੍ਹਾ ਹੋ ਗਈਆਂ ਆਪਣੀਆਂ ਬ੍ਰਾਂਚਾਂ ਹੁਣ?
ਬਾਈ ਜੀ, ਸਭ ਤੋਂ ਪਹਿਲੀ ਬ੍ਰਾਂਚ ਸੀਗੀ ਆ ਵੀ GM Auto Sales Mohali, ਸੈਕਟਰ 68, ਫੋਰੈਸਟ ਕੰਪਲੈਕਸ ਦੇ ਆਪੋਜ਼ਿਟ ਸਾਈਡ ਜੀ।
Mohali, ਹਾਂ।
ਦੂਜੀ ਬ੍ਰਾਂਚ ਸੀਗੀ ਆਪਣੀ ਪੰਜੋਖਰਾ ਸਾਹਿਬ ਅੰਬਾਲਾ 'ਚ।
ਅੰਬਾਲੇ 'ਚ।
ਤੇ ਤੀਜੀ ਬ੍ਰਾਂਚ ਸੀਗੀ ਜੀ Rajpura, Opposite grain market.
Rajpura.
ਤੇ ਚੌਥੀ ਬ੍ਰਾਂਚ ਆਪਾਂ ਖੋਲ੍ਹਣ ਜਾ ਰਹੇ ਹਾਂ ਕੱਲ੍ਹ ਨੂੰ, ਉਹਦੀ ਗ੍ਰੈਂਡ ਓਪਨਿੰਗ ਹੈ 9 ਨਵੰਬਰ ਨੂੰ ਫਤਿਹਗੜ੍ਹ ਸਾਹਿਬ 'ਚ, ਖੰਡਾ ਚੌਂਕ ਦੇ ਬਿਲਕੁਲ ਨੇੜੇ।
ਠੀਕ ਹੈ।
ਹਾਂਜੀ।
ਤੇ ਮਤਲਬ ਹੁਣ ਜਿਹੜੇ ਵੀਰਾਂ ਨੇ ਗੱਡੀਆਂ ਲੈਣੀਆਂ ਨੇ, ਉਹਨਾਂ ਨੂੰ ਮੋਹਾਲੀ ਪਹਿਲਾਂ ਹੁੰਦਾ ਸੀ ਵੀ ਮੋਹਾਲੀ ਜਾਣਾ ਹਨਾ, ਪੰਜਾਬ ਦੇ ਕਿਸੇ ਵੀ ਕੋਨੇ ਤੋਂ, ਮਤਲਬ ਹੁਣ ਆਪਣੀ ਨੇੜਲੀ ਬ੍ਰਾਂਚ ਦੇਖ ਕੇ ਜਾ ਸਕਦਾ ਬੰਦਾ।
ਹਾਂਜੀ। ਹੁਣ ਬਾਈ ਜੀ ਤੁਹਾਨੂੰ ਕੁਆਲਿਟੀ ਕਾਰਸ ਘੱਟ ਪ੍ਰਾਈਸ ਤੇ ਵਧੀਆ ਵੈਲਿਊ ਕਾਰਸ ਤੁਹਾਨੂੰ ਤੁਹਾਡੇ ਆਪਣੇ ਸ਼ਹਿਰ 'ਚ ਮਿਲ ਜਾਇਆ ਕਰਨਗੀਆਂ। ਹਰਿਆਣੇ ਵਾਲਿਆਂ ਨੂੰ ਮੋਹਾਲੀ ਰਾਜਪੁਰੇ ਆਉਣ ਦੀ ਲੋੜ ਨਹੀਂ, ਉਹ ਅੰਬਾਲੇ ਆ ਸਕਦੇ ਨੇ। ਪਟਿਆਲਾ ਸੰਗਰੂਰ ਵਾਲਿਆਂ ਨੂੰ ਮੋਹਾਲੀ ਜਾਣ ਦੀ ਲੋੜ ਨਹੀਂ, ਉਹਨਾਂ ਕੋਲ ਰਾਜਪੁਰਾ ਹੈਗਾ। ਲੁਧਿਆਣਾ ਫਤਿਹਗੜ੍ਹ ਸਾਹਿਬ ਵਾਲਿਆਂ ਕੋਲ ਫਤਿਹਗੜ੍ਹ ਸਾਹਿਬ ਵਾਲਾ ਆ ਗਿਆ ਜੀ। ਮੋਹਾਲੀ ਵਾਲਿਆਂ ਕੋਲ ਤਾਂ ਮੋਹਾਲੀ ਹੈ ਹੀ ਹੈ ਜੀ ਪਹਿਲਾਂ ਹੀ।
ਹੈਗੇ ਹੀ ਆ। ਲੋ ਮਿੱਤਰੋ, ਚਾਰਾਂ ਬ੍ਰਾਂਚਾਂ ਦੇ ਉੱਤੇ ਵਿਜ਼ਿਟ ਕਰਕੇ ਵਧੀਆ ਕਾਰਾਂ ਲੈ ਸਕਦੇ ਹੋ ਤੁਸੀਂ। ਤੇ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸਾਰੀਆਂ ਡਿਫਰੈਂਟ ਕਾਰਾਂ ਤੇ ਵਧੀਆ ਕਾਰਾਂ ਮਿਲਣਗੀਆਂ। ਬਹੁਤ ਵੀਰ ਡਿਮਾਂਡ ਕਰਦੇ ਹੁੰਦੇ ਆ ਕਿ ਬਾਈ ਜੀ ਘੱਟ ਰੇਟ ਦੇ ਵਿੱਚ ਬਲੈਰੋ ਗੱਡੀ ਚਾਹੀਦੀ ਆ, ਲੈ ਆਏ। ਦੱਸਿਓ ਵੀਰੇ ਇਹਦੇ ਬਾਰੇ।
ਵੀਰੇ, 2018 ਮਾਡਲ ਹੈ ਜੀ, ਪਹਿਲੇ ਓਨਰ ਦੀ ਗੱਡੀ ਹੈ, ਪੇਂਟ ਦੀ ਸਾਰੀ ਓਰੀਜਨਲ ਹੈ ਜੀ। ਟਾਇਰ ਗੱਡੀ ਨੂੰ ਨਵੇਂ ਨੇ, ਰਿਮ ਨਵੇਂ ਨੇ ਜੀ ਗੱਡੀ ਨੂੰ, ਰਸਟ ਕਿਤੋਂ ਹੈ ਨਹੀਂ ਜੀ।
ਠੀਕ ਹੈ। ਜੀ।
ਬਿਲਕੁਲ ਵਧੀਆ ਸਾਫ ਸੁਥਰੀ ਗੱਡੀ ਹੈ।
ਠੀਕ ਹੈ।
ਗੱਡੀ ਦਾ ਇੱਕੋ ਇੱਕ ਰੇਟ ਹੈ ਜੀ, 5,70,000 ਰੁਪਇਆ ਜੀ।
ਲਓ ਜੀ, 5,70,000 ਚ 2018 ਮਾਡਲ ਗੱਡੀ ਮਿਲ ਜੂ ਤੇ ਮਾਣ ਤਾਣ ਮੌਕੇ ਤੇ ਹੋ ਜੂਗਾ।
ਹੋ ਜੂਗਾ ਜੀ। ਪਾਵਰ ਪਲੱਸ ZLX ਵਾਲਾ ਮਾਡਲ ਹੈ ਜੀ, ਟੌਪ ਐਂਡ ਮਾਡਲ ਹੈ ਜੀ।
ਠੀਕ ਹੈ, ਟੌਪ ਮਾਡਲ ਆ ਗਈ। ਠੀਕ ਹੈ, ਟੌਪ ਮਾਡਲ ਗੱਡੀ ਹੈ ਬਾਈ, ਕੰਡੀਸ਼ਨ ਦੀ ਬਹੁਤ ਵਧੀਆ। ਤੇ ਵੀਰੇ ਇਹਦੇ ਤੇ ਲੋਨ ਕਿੰਨੇ ਦਾ ਕਰਾ ਦੋਗੇ?
ਵੀਰੇ, ਇਹਦੇ ਤੇ 5 ਲੱਖ ਦਾ ਲੋਨ ਕਰਾ ਦਾਂਗੇ ਜੀ ਆਪਾਂ।
ਮਤਲਬ 60-70 ਹਜ਼ਾਰ ਲੈ ਕੇ ਆਉਣਾ, ਬਾਕੀ ਹੋ ਜੂ ਬਾਈ ਜੀ ਸਾਰੇ ਹੀ ਲੋਨ, ਪ੍ਰੋਫਾਈਲ ਤੇ ਡਿਪੈਂਡ ਕਰਦਾ ਬਿਲਕੁਲ।
ਬਾਜੀ ਬਸ, ਬਾਕੀ ਪ੍ਰੋਫਾਈਲ ਤੇ ਡਿਪੈਂਡ ਕਰਦਾ ਜੀ ਬੰਦੇ। ਹਾਂਜੀ
ਤੇ ਅੱਗੇ ਆ ਗਈ ਬਾਈ ਜੀ ਇਨੋਵਾ ਕ੍ਰਿਸਟਾ, ਦੱਸੋ ਵੀਰੇ।
ਬਾਈ ਜੀ, 16 ਮਾਡਲ ਗੱਡੀ ਹੈ ਜੀ, ਸੈਕਿੰਡ ਓਨਰ ਹੈ, ਚੰਡੀਗੜ੍ਹ ਦਾ ਨੰਬਰ ਹੈ, ਅਲੋਏ ਟਾਇਰ ਗੱਡੀ ਨੂੰ ਐਕਸਟਰਾ ਲੱਗੇ ਹੋਏ ਨੇ ਜੀ।
ਜੀ।
80-90 ਹਜ਼ਾਰ ਗੱਡੀ ਜੈਨੂਅਨ ਚੱਲੀ ਹੋਈ ਹੈ ਜੀ, ਪੇਂਟ ਦੀ ਲਗਭਗ ਸਾਰੀ ਓਰੀਜਨਲ ਹੈ, ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਹੈ ਜੀ।
ਠੀਕ ਹੈ ਜੀ। ਜੀ।
ਇਹਦਾ ਗੱਡੀ ਦਾ ਇੱਕੋ ਇੱਕ ਰੇਟ ਹੈ ਜੀ 9,40,000, ਉਹਦੇ ਚੋਂ ਵੀ ਮਾਨਤਾਨ ਮੌਕੇ ਤੇ ਕਰ ਦਾਂਗੇ ਜੀ।
ਲਓ ਜੀ, 16 ਮਾਡਲ ਕ੍ਰਿਸਟਾ 9,40,000 ਦੀ ਮਿਲ ਜੂ, ਉਹਦੇ ਚੋਂ ਵੀ ਮਾਨਤਾਨ ਹੋ ਜਾਊਗਾ।
ਇੰਟੀਰੀਅਰ ਬਹੁਤ ਸੋਹਣਾ ਜੀ ਗੱਡੀ ਦਾ।
ਸੀਟ ਕਵਰ ਬਹੁਤ ਸੋਹਣੇ ਪਏ ਹੋਏ ਨੇ, ਕੈਪਟਨ ਸੀਟ ਵਾਲੀ ਕਾਰ ਆ ਤੇ ਅਲਾਈ ਟਾਇਰ ਤੁਸੀਂ ਦੇਖ ਹੀ ਲਿਆ ਐਕਸਟਰਾ। ਤੇ ਇਹਦੇ ਤੇ ਕਿੰਨੇ ਦਾ ਲੋਨ ਹੋ ਜੂ ਵੀਰੇ?
ਵੀਰੇ ਜੀ, 7-8 ਲੱਖ ਰੁਪਏ ਦਾ ਲੋਨ ਇਹਦੇ ਤੇ ਹੋ ਜੂ।
8 7-8 ਲੱਖ ਤੱਕ ਹਨਾ, ਜੇ ਪ੍ਰੋਫਾਈਲ ਜ਼ਿਆਦਾ ਵਧੀਆ ਬਈ 8 ਲੱਖ ਦਾ ਵੀ ਹੋ ਜਾਊਗਾ, ਨਹੀਂ ਤਾਂ 7 ਲੱਖ ਦਾ ਮੰਨ ਕੇ ਚੱਲੋ।
ਹਾਂਜੀ ਬਾਈ। ਹਾਂਜੀ।
ਅੱਗੇ ਆ ਗਈ Honda City ਜੀ।
18 model, ਟੋਪ ਵਾਲਾ ਮਾਡਲ ਹੈ ਜੀ, ਸਨਰੂਫ VX ਤੇ ਪੰਜਾਬ ਦਾ ਨੰਬਰ ਹੈ ਜੀ ਪੱਕਾ, ਪਹਿਲੇ ਓਨਰ ਦੀ ਕਾਰ ਹੈ, 60,000 ਜੈਨੂਅਨ ਚੱਲੀ ਹੋਈ ਹੈ।
ਠੀਕ ਹੈ
ਅਲੋਏ ਦੇ ਟਾਇਰ ਗੱਡੀ ਨੂੰ ਬਿਲਕੁਲ ਬ੍ਰੈਂਡ ਨਿਊ ਨੇ ਜੀ।
ਜੀ।
ਪੇਂਟ ਦੀ ਲਗਭਗ ਨਵੀਂ ਹੈ ਜੀ ਗੱਡੀ, ਓਰੀਜਨਲ ਹੈ, ਇੱਕ ਦੋ ਪੀਸ ਪੇਂਟ ਹੋ ਸਕਦਾ, ਇਹ ਤੋਂ ਜ਼ਿਆਦਾ ਕੁਛ ਨਹੀਂ ਜੀ। ਮੇਜਰ ਐਕਸੀਡੈਂਟ ਦੀ ਤੇ ਇੰਜਨ ਗੇਅਰ ਦੀ ਆਪਣੀ ਗਾਰੰਟੀ ਹੈ ਜੀ।
ਠੀਕ ਹੈ।
ਇੰਟੀਰੀਅਰ ਪੱਖੋਂ ਗੱਡੀ ਬਹੁਤ ਸੋਹਣੀ ਹੈ, ਸੀਟ ਕਵਰ ਚੈੱਕ ਕਰਾ ਦਿਓ ਜੀ ਗੱਡੀ ਦੇ।
ਬਾਕੀ ਸਨਰੂਫ ਵਾਲੀ ਗੱਡੀ ਆ, ਸੀਟ ਕਵਰ ਵੀ ਸੋਹਣੇ, 70 ਮੈਟ ਵੀ ਲੱਗੇ ਹਨ। ਤੇ ਕੋਈ ਰੁਪਏ ਦਾ ਕੰਮ ਖਰਚਾ ਤਾਂ ਨਹੀਂ ਹੈਗਾ ਵੀਰੇ?
ਬਾਈ ਜੀ, ਆਪਾਂ ਗਾਰੰਟੀ ਦਾਂਗੇ ਗੱਡੀ ਦੇ ਇੰਜਨ ਗੇਅਰ ਦੀ, ਤੇ ਬੰਦੇ ਨੇ ਸਿਰਫ ਗੱਡੀ ਤੇ ਹੀ ਪੈਸੇ ਲਾਉਣੇ ਤੇ ਤੇਲ ਪਵਾਉਣਾ, ਉਹ ਤੋਂ ਬਾਅਦ ਕੱਖ ਨਹੀਂ ਕਰਾਉਣਾ ਜੀ।
ਠੀਕ ਹੈ। ਤੇ ਰੇਟ ਕੀ ਹੈ ਇਹਦਾ ਫਿਰ?
ਬਾਈ ਜੀ, 6,90,000 ਰੁਪਏ।
6,90,000 ਦੀ, 18 ਮਾਡਲ, ਪਹਿਲੇ ਨਾਂ ਦੀ, ਨੰਬਰ ਵੀ ਸੋਹਣਾ ਲੱਗਿਆ ਹੋਇਆ ਬਾਈ ਜੀ, 56 56 ਪੇਡ।
ਹਾਂਜੀ।
ਤੇ ਅੱਗੇ ਆ ਗਈ ਬਾਈ ਨਿਸਾਨ ਦੀ ਟਰੈਨੋ ਕਾਰ, ਦੱਸਿਓ ਵੀਰੇ।
2014 ਮਾਡਲ ਹੈ ਜੀ। ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਹੈ ਜੀ। ਠੀਕ ਹੈ ਜੀ, ਇਹਦੇ ਤੇ ਵੀ ਆਪਾਂ ਲੋਨ ਵਗੈਰਾ ਕਰਾ ਦਾਂਗੇ। 2,90,000 ਰੁਪਇਆ, ਉਹਦੇ ਚ ਵੀ ਮੌਕੇ ਤੇ ਮਾਣ ਤਾਨ ਕਰ ਦਾਂਗੇ ਜੀ ਆਪਾਂ।
2,90,000 ਕੀ ਬਾਤ ਹੈ!
ਇੰਟੀਰੀਅਰ ਚੈੱਕ ਕਰ ਲਓ। ਹਾਂਜੀ।
ਲਓ ਜੀ, SUV segment ਦੀ ਖੁੱਲੀ ਡੁੱਲੀ ਕਾਰ 2,90,000।
ਇੰਜਨ ਗੇਅਰ ਦੀ ਵਧੀਆ ਗੱਡੀ ਹੈ ਜੀ।
ਠੀਕ ਹੈ।
ਆਪਣੀ ਗਾਰੰਟੀ ਹੋਊਗੀ ਜੀ, ਜੇ ਤੁਸੀਂ ਆਪਣੇ ਕਾਊਂਟਰ ਤੋਂ ਗੱਡੀ ਲੈ ਰਹੇ ਹੋ।
ਐਂਡਰੋਇਡ ਪਲੇਅਰ ਲੱਗਿਆ ਹੈ, ਸੀਟ ਕਵਰ ਵਧੀਆ ਤੇ ਕੰਮ ਖਰਚਾ ਕੋਈ ਹੈ ਨਹੀਂਗਾ।
ਹਾਂਜੀ।
ਤੇ 290 ਦੇ ਵਿੱਚ ਤੁਹਾਡਾ ਵਧੀਆ ਮਾਣ ਤਾਨ ਹੋ ਜੂ। ਅੱਛਾ ਵੀਰੇ, ਇਹਦੇ ਤੇ ਕਿੰਨੇ ਦਾ ਲੋਨ ਹੋ ਜੂਗਾ?
ਮੇਰੇ ਹਿਸਾਬ ਨਾਲ ਵੀਰੇ, 2 ਲੱਖ ਰੁਪਏ ਦਾ ਲੋਨ ਇਹਦੇ ਤੇ ਵੀ ਆਪਾਂ ਹਾਂਜੀ, ਈਜ਼ੀਲੀ।
ਤਾਂ ਹੋ ਜੂਗਾ ਨਾ ਈਜ਼ੀਲੀ? ਛੋਟੀ ਜਿਹੀ ਡਾਊਨ ਪੇਮੈਂਟ ਲੈ ਕੇ ਆਉਣੀ ਆ ਬਾਈ।
ਡੀਜ਼ਲ ਦੀ ਗੱਡੀ SUV variant ਦੀ ਇਹ ਰੇਟ 'ਚ ਤੁਹਾਨੂੰ ਮਿਲਦੀ
ਨਹੀਂ। ਨਹੀਂ ਮਿਲਦੀ ਬਾਈ, ਬਿਲਕੁਲ ਨਹੀਂ ਮਿਲਦੀ। ਬਾਕੀ ਐਵਰੇਜ ਪੱਖੋਂ ਵੀ ਚੰਗੀ ਆ। ਨਿਸਾਨ ਦਾ ਇੰਜਨ ਤਾਂ ਵੈਸੇ ਹੀ ਮੰਨਿਆ ਜਾਂਦਾ ਨਾ, ਜੀਪਾਂ 'ਚ, ਜਿਪਸੀਆਂ 'ਚ ਲੋਕ ਰੱਖਦੇ ਆ ਵੀ ਨਿਸਾਨ ਦਾ ਇੰਜਨ ਰਖਾਉਣਾ, ਤੇ ਇੰਜਨ ਪੱਖੋਂ ਗੱਡੀ ਵਧੀਆ।
ਮੰਨਿਆ ਜਾਂਦਾ।
ਅੱਗੇ ਆ ਗਈ ਬਾਈ ਜੀ ਨਵੀਂ ਸ਼ੇਪ ਦੇ i20, ਦੱਸੋ ਵੀਰੇ।
ਵੀਰੇ, 2021 ਮਾਡਲ ਦੀ, ਪਹਿਲੇ ਓਨਰ ਦੀ ਗੱਡੀ ਹੈ। 30 40 ਹਜ਼ਾਰ ਗੱਡੀ ਚੱਲੀ ਹੋਈ ਹੈ। ਪੇਂਟ ਦੀ ਲਗਭਗ ਸਾਰੀ ਓਰੀਜਨਲ ਹੈ ਜੀ।
ਠੀਕ ਹੈ।
ਇੰਜਨ ਗੇਅਰ ਦੀ ਓਕੇ ਰਿਪੋਰਟ ਦੀ ਗੱਡੀ ਹੈ ਜੀ। ਇਹਦਾ ਗੱਡੀ ਦਾ ਇੱਕੋ ਇੱਕ ਰੇਟ ਹੈ ਜੀ 6,70,000 ਰੁਪਿਆ। ਮੌਕੇ ਤੇ ਮਾੜਾ ਮੋਟਾ ਮਾਣ ਤਾਨ ਤੁਹਾਡੇ ਕਰਕੇ ਆਪਾਂ ਕਰ ਦਾਂਗੇ ਜੀ ਬੰਦੇ ਦਾ। ਲੋਨ ਗੱਡੀ ਦੇ ਉੱਤੇ ਹੋ ਜਾਊਗਾ ਜੀ।
ਲਓ ਜੀ, ਕਰੋ ਚੈੱਕ ਕੰਡੀਸ਼ਨ ਦੀ ਗੱਡੀ ਬਹੁਤ ਸਾਫ਼ ਸੁਥਰੀ ਆ, ਮੈਨੂਅਲ ਗੇਅਰ ਦੇ ਵਿੱਚ, ਪੈਟਰੋਲ ਦੀ ਕਾਰ ਆ?
ਡੀਜ਼ਲ ਦੀ ਹੈ।
ਡੀਜ਼ਲ ਦੀ, ਓਕੇ। 21 ਚ ਬੰਦ ਹੋਈਆਂ ਸੀ ਡੀਜ਼ਲ?
ਹਾਂਜੀ, ਡੀਜ਼ਲ ਦੀ i20 ਤਾਂ ਲੱਭੀ ਨਹੀਂ ਮਿਲਦੀ।
ਲੱਭਦੀ ਨਹੀਂ।
ਇਹ ਵਾਲੀ ਸ਼ੇਪ 'ਚ ਜੀ।
ਬਿਲਕੁਲ ਬਿਲਕੁਲ। ਤੇ ਡਾਊਨ ਪੇਮੈਂਟ ਕਿੰਨੀ ਦੀ?
ਬਾਈ ਜੀ, 90,000 ਰੁਪਿਆ ਡਾਊਨ।
90,000 ਡਾਊਨ ਪੇਮੈਂਟ ਬਹੁਤ ਆ।
ਸਾਰਾ।
ਮਾਣ ਤਾਨ ਬਾਈ ਮੌਕੇ ਤੇ ਹੋ ਜੂ। ਟਾਇਰਾਂ ਦੀ ਕੰਡੀਸ਼ਨ ਵੀ ਦਿਖਾ ਦੇ, ਵਧੀਆ ਨਵਿਆਂ ਵਰਗੇ ਟਾਇਰ ਨੇ ਟਾਇਰਾਂ ਦੇ ਉੱਤੇ।
Bridgestone ਦੇ ਟਾਇਰ ਨੇ ਜੀ।
ਹਾਂ, ਤੇ ਅੱਗੇ ਆ ਗਈ ਬਾਈ ਜੀ ਸਵਿਫਟ ਕਾਰ, ਦੱਸਿਓ ਜੀ।
ਬਾਈ ਜੀ, ਇਹਦੇ ਨਾਲ ਦੀ ਗੱਡੀ ਤੁਹਾਨੂੰ ਮਾਰਕੀਟ 'ਚ ਨਹੀਂ ਮਿਲ ਸਕਦੀ। 21 ਮਾਡਲ, 32,000 ਜੈਨੂਅਨ ਚੱਲੀ ਹੋਈ, ਪਹਿਲੇ ਓਨਰ ਦੀ, ਫੁੱਲ ਇੰਸ਼ੋਰੈਂਸ, ਪਲਾਸਟਿਕ ਪਾਰਟ ਵੀ ਇੰਕਲੂਡ ਨੇ ਜੀ ਇੰਸ਼ੋਰੈਂਸ 'ਚ।
ਠੀਕ ਹੈ।
ਠੀਕ ਹੈ ਜੀ, ਤੇ ਅਲੋਏ ਟਾਇਰ ਬਿਲਕੁਲ ਬ੍ਰਾਂਡ ਨਿਊ।
ਠੀਕ ਹੈ।
ਅੰਦਰੋਂ ਵੀ ਕੰਡੀਸ਼ਨ ਗੱਡੀ ਦੀ ਚੈੱਕ ਕਰ ਲਓ ਜੀ, ਬਹੁਤ ਸੋਹਣੀ। 32,000 'ਚ ਤਾਂ ਕੁਝ ਵੀ ਨਹੀਂ ਹੁੰਦਾ। ਇਹਦਾ ਗੱਡੀ ਦਾ ਇੱਕੋ ਇੱਕ ਰੇਟ ਹੈ ਜੀ, 5,85,000 ਰੁਪਿਆ।
5,85,000 ਦੀ 21 ਮਾਡਲ ਕਾਰ।
21 ਮਾਡਲ।
ਇਹ ਚੱਲੀ ਕਿੰਨੀ ਕਿਹਾ?
ਸਿਰਫ 32,000।
ਠੀਕ ਹੈ।
32 ਦਾ 33 ਵੀ ਨਹੀਂ ਹੈ ਜੀ।
ਕਿਹੜੀ ਆ, VXI ਆ ਇਹ?
ਹਾਂਜੀ, VXI।
VXI petrol ਦੀ ਕਾਰ ਆ ਬਾਈ, ਕੰਡੀਸ਼ਨ ਦੀ ਬਹੁਤ ਵਧੀਆ ਕਾਰ ਆ।
ਸੈਰਾਮਿਕ ਕੋਟਿੰਗ ਹੋਈ ਹੋਈ ਹੈ ਜੀ ਗੱਡੀ ਨੂੰ।
ਠੀਕ ਆ, ਇਹਦੇ ਤੇ ਕਿੰਨੀ ਲੋਨ ਹੋ ਜਾਊਗਾ?
ਬਾਈ ਜੀ, 5 ਲੱਖ ਰੁਪਏ ਦਾ ਲੋਨ ਹੋ ਜਾਊਗਾ।
5 ਲੱਖ ਦਾ ਈਜ਼ੀਲੀ ਲੋਨ ਹੋ ਜਾਊਗਾ ਬਾਈ। ਬਾਕੀ ਤੁਹਾਡੀ
ਪ੍ਰੋਫਾਈਲ। ਅਲੋਏ ਟਾਇਰ ਚੈੱਕ ਕਰਾ ਦਿਓ ਜੀ ਗੱਡੀ ਦੇ।
ਅਲੋਏ ਬਹੁਤ ਸੋਹਣੇ ਪਲੈਟੀ ਦੇ ਪਏ ਹੋਏ ਨੇ ਬਾਈ, ਡਿਮਾਂਡੇਬਲ ਅਲੋਏ ਪਏ ਹੋਏ ਨੇ ਤੇ ਟਾਇਰਾਂ ਦੀ ਕੰਡੀਸ਼ਨ ਵੀ ਨਵਿਆਂ ਵਰਗੀ ਹੋਈ ਆ। ਤੇ ਅੱਗੇ ਆ ਗਈ i20, ਦੱਸਿਓ ਜੀ।
2011 ਮਾਡਲ ਹੈ ਜੀ। ਦੂਜੇ ਓਨਰ ਦੀ ਗੱਡੀ ਹੈ, ਡੀਜ਼ਲ ਹੈ ਜੀ। ਇੰਜਨ ਗੇਅਰ ਦੀ ਬਹੁਤ ਸਾਫ ਸੁਥਰੀ ਗੱਡੀ ਹੈ ਜੀ।
ਠੀਕ ਹੈ।
ਪੇਂਟ ਦੀ ਵੀ ਲਗਭਗ ਓਰੀਜਨਲ ਹੈ, ਮਾੜਾ ਮੋਟਾ ਕੋਈ ਬੰਪਰ ਦੇ ਉੱਤੇ ਟੱਚਿੰਗ ਹੋ ਸਕਦੀ ਹੈ, ਤੋਂ ਬਿਨਾ ਕੁਝ ਨਹੀਂ ਗਈ। ਇਹਦਾ ਇੱਕੋ ਇੱਕ ਰੇਟ ਹੈ ਜੀ, 1,90,000 ਰੁਪਏ।
1,90,000 ਦੀ 11 ਮਾਡਲ ਗੱਡੀ।
11 ਮਾਡਲ ਗੱਡੀ।
ਡੀਜ਼ਲ ਦੀ ਕਾਰ ਹੈ, ਸੀਟ ਕਵਰ ਲੈਦਰ ਦੇ ਪਏ ਹੋਏ ਨੇ, ਮੈਟ ਵਗੈਰਾ ਰੱਖੇ ਹੋਏ ਨੇ ਬਾਈ ਜੀ, ਕੁਝ ਨਹੀਂ ਕਰਾਉਣ ਦੀ ਲੋੜ।
ਚੰਡੀਗੜ੍ਹ ਦਾ ਨੰਬਰ ਹੈ ਜੀ। ਪਾਸਿੰਗ ਹੈਗੀ ਹੈ, 11 ਦੀ ਲਾਸਟ ਦੀ ਗੱਡੀ ਹੈ ਤੇ 27 ਦੇ ਲਾਸਟ ਤੱਕ ਦੀ ਪਾਸਿੰਗ ਪਈ ਹੈ ਜੀ।
5 ਸਾਲ ਫੇਰ ਰਿਨਿਊ ਹੋ ਜੂ ਅੱਗੇ।
ਹਾਂਜੀ, ਲਗਭਗ 2.5 ਸਾਲ ਦੀ ਪਾਸਿੰਗ ਹਲੇ ਪਈ ਹੈ।
ਠੀਕ ਹੈ।
2 ਮਹੀਨੇ ਇਹ ਹੋ ਗਏ, 2 ਸਾਲ ਅਗਲੇ ਜੀ।
ਹਾਂ, ਸਵਾ ਦੋ ਸਾਲ ਦੀ ਪਾਸਿੰਗ ਪਈ ਆ।
ਸਵਾ ਦੋ ਸਾਲ ਦੀ।
5 ਸਾਲ ਦੀ ਅੱਗੇ ਵੀ ਬਾਈ ਐਕਸਟੈਂਡ ਹੋ ਜੂ ਤੇ ਰੇਟ ਵੀ ਕੁਝ ਨਹੀਂ ਹੈਗਾ।
ਹੋ ਜੂਗੀ ਬਾਈ। ਹਾਂਜੀ।
ਡੀਜ਼ਲ ਦੀ ਗੱਡੀ ਇਸ ਰੇਟ ਦੇ ਵਿੱਚ ਨਹੀਂ ਲੱਭਦੀ ਹੈਗੀ। ਤੇ ਅੱਗੇ ਆ ਗਈ ਥਾਰ, ਦੱਸੋ ਜੀ।
ਬਾਈ ਜੀ, ਇਹ ਹੈਗੀ ਹੈ 21 ਮਾਡਲ, 4x4 manual.
ਠੀਕ ਹੈ।
ਇਹਦਾ ਇੱਕੋ ਇੱਕ ਰੇਟ ਹੈ ਜੀ 11,85,000। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਦੇਣਾ ਚਾਹੁੰਦਾ ਵੀ GM auto sales ਕੋਲ 5 ਤੋਂ 6 ਥਾਰਾਂ ਖੜੀਆਂ ਨੇ ਜੀ। 21 ਮਾਡਲ 4x4 automatic ਦੋ ਖੜੀਆਂ ਨੇ ਜੀ, ਪੰਜਾਬ ਨੰਬਰ, ਚੰਡੀਗੜ੍ਹ ਨੰਬਰ, 40,000 ਚੱਲੀਆਂ ਹੋਈਆਂ। 23 ਮਾਡਲ 4x4 45,000 manual, 45,000 kilometre ਚੱਲੀ ਹੋਈ। ਠੀਕ ਹੈ ਜੀ। ਆਟੋਮੈਟਿਕ ਵਾਲੀਆਂ ਗੱਡੀਆਂ ਤੁਹਾਨੂੰ ਦੇ ਦੇਣੀਆਂ ਨੇ 12,85,000 ਦੀਆਂ ਜੀ। ਜਿਹੜੀ ਮੈਨੂਅਲ 23 ਮਾਡਲ 4x4 ਹੈ ਜੀ, ਉਹ ਦੇ ਦੇਣੀ ਹੈ 13,45,000 ਦੀ। PPF ਹੋਈ ਹੋਈ ਹੈ। ਇੱਥੇ ਵੀਡੀਓ 'ਚ ਆਪਾਂ ਸਾਰੀ ਗੱਡੀਆਂ ਨਹੀਂ ਦਿਖਾ ਸਕੇ, ਪਰ ਆਪਣੇ ਕੋਲ 4 ਤੋਂ 5 ਥਾਰਾਂ ਨੇ।
4 ਤੋਂ 5 ਥਾਰਾਂ ਖੜੀਆਂ ਨੇ, ਮਤਲਬ ਕੋਈ ਵੀ ਬੰਦਾ ਥਾਰ ਦੇ ਵਿੱਚ ਦੇਖਣਾ ਚਾਹੁੰਦਾ, ਉਹਨੂੰ ਵੈਰਾਈਟੀ ਮਿਲ ਜੂਗੀ।
ਵੈਰਾਈਟੀ ਮਿਲ ਜੂਗੀ ਜੀ। ਗ੍ਰੇ ਕਲਰ ਵੀ ਹੈ, ਬਲੈਕ ਕਲਰ ਵੀ ਹੈ, ਸਾਰਾ ਕੁਝ ਹੈ ਜੀ।
ਇਹ ਹੈਗੀ ਆ 21 ਮਾਡਲ 4x4 manual.
Manual, ਪਾਇਨਰ ਦਾ ਐਂਪਲੀਫਾਇਰ ਗੱਡੀ 'ਚ ਲੱਗਿਆ ਹੋਇਆ ਜੀ।
ਠੀਕ ਹੈ।
ਹਾਂਜੀ।
ਚੱਲੀ ਕਿੰਨੀ ਹੈ ਵੀਰੇ ਇਹ?
ਵੀਰੇ, 60,000 ਚੱਲੀ ਹੋਈ।
60,000 ਚੱਲੀ, 11,85,000 ਦੀ ਗੱਡੀ ਮਿਲ ਜੂ। ਮਾਣ ਤਾਣ ਬਾਈ ਮੌਕੇ ਤੇ ਕਰਾ ਦਿਆਂਗੇ ਤੇ 1.5-2 ਲੱਖ ਰੁਪਈਆ ਡਾਊਨ ਪੇਮੈਂਟ ਵਾਧੂ ਹੋਊਗੀ।
ਹਾਂਜੀ।
ਠੀਕ ਹੈ। ਤੇ ਅੱਗੇ ਆ ਗਈ ਕਰੇਟਾ ਕਾਰ, ਦੱਸੋ ਜੀ।
ਬਾਈ ਜੀ, 16 ਮਾਡਲ ਗੱਡੀ ਹੈ, ਆਟੋਮੈਟਿਕ ਹੈ, ਪਹਿਲੇ ਓਨਰ ਦੀ ਹੈ ਜੀ।
ਠੀਕ ਹੈ।
85,000 ਗੱਡੀ ਚੱਲੀ ਹੋਈ ਹੈ, ਕੰਡੀਸ਼ਨ ਦੀ ਵਧੀਆ ਗੱਡੀ ਹੈ ਜੀ।
ਠੀਕ ਹੈ।
ਇਹ ਗੱਡੀ ਆਪਾਂ ਤੁਹਾਨੂੰ ਦੇ ਦਾਂਗੇ ਜੀ 6,90,000 ਦੀ।
6,90,000 ਦੀ। ਅਲਾਏ ਬਾਈ ਜੀ ਕੰਪਨੀ ਵਾਲੇ, ਟਾਇਰਾਂ ਦੀ ਕੰਡੀਸ਼ਨ ਵਧੀਆ, ਆਟੋਮੈਟਿਕ ਗੇਅਰ ਦੀ ਕਾਰ ਹੈ, ਮਾਡਲ ਹੈਗੀ ਆ 2016, ਐਂਡਰੋਇਡ ਪਲੇਅਰ ਐਕਸਟਰਾ ਲੱਗਿਆ ਹੋਇਆ।
ਟੱਚ ਸਕਰੀਨ ਵਾਲਾ ਰਿਵਰਸ ਕੈਮਰਾ ਹੈ ਜੀ।
ਰਿਵਰਸ ਕੈਮਰਾ ਵਗੈਰਾ ਸਾਰਾ ਕੁਝ ਲੱਗਿਆ ਹੋਇਆ। ਪੁਸ਼ ਬਟਨ ਸਟਾਰਟ ਵਾਲੀ ਕਾਰ। ਇਹ ਟੌਪ ਮਾਡਲ ਆ ਗਈ?
ਟੌਪ ਮਾਡਲ ਹੈ ਜੀ, SX।
SX model ਆ ਗਿਆ ਬਾਈ ਜੀ ਇਹ, ਆਟੋਮੈਟਿਕ ਗੇਅਰ ਦੀ, ਡੀਜ਼ਲ ਦੀ ਕਾਰ।
ਡੀਜ਼ਲ ਦੀ ਕਾਰ ਹੈ ਜੀ।
16।
16 ਮਾਡਲ ਹੈ।
690 ਦੀ।
690 ਦੀ।
ਮਾਣ ਤਾਣ ਮੌਕੇ ਤੇ ਹੋ ਜੂ।
ਮੌਕੇ ਤੇ ਹੋ ਜਾਊਗਾ ਜੀ।
ਵਧੀਆ ਮਾਣ ਤਾਣ ਹੋ ਜੂ।
ਵਧੀਆ ਕਰ ਦਾਂਗੇ।
ਠੀਕ ਹੈ। ਤੇ ਲੱਖ, ਡੇਢ ਲੱਖ, ਸਵਾ ਲੱਖ, 1.5 ਲੱਖ ਬਹੁਤ ਆ?
ਬਹੁਤ ਹੈ ਜੀ, ਬਹੁਤ।
ਡਾਊਨ ਪੇਮੈਂਟ ਲੈ ਠੀਕ ਹੈ।
ਲੱਖੇ ਬਹੁਤ ਹੈ ਜੀ, ਸਵਾ ਵੀ ਨਹੀਂ।
ਤੇ ਅੱਗੇ ਆ ਗਈ ਬਾਈ ਜੀ ਪੁਰਾਣੀ ਸ਼ੇਪ ਵਾਲੀ ਸਵਿਫਟ ਕਾਰ, ਦੱਸੋ ਵੀਰੇ।
15 ਮਾਡਲ VDI, ABS ਬ੍ਰੇਕਾਂ ਵਾਲੀ, ਕੁੱਲ 62,000 ਚੱਲੀ ਹੋਈ, 62 ਦਾ 63 ਵੀ ਨਹੀਂ ਗਈ। ਟਾਇਰ ਗੱਡੀ ਨੂੰ ਚਾਰੇ ਬਿਲਕੁਲ ਨਵੇਂ ਨੇ ਜੀ, ਬ੍ਰਾਂਡ ਨਿਊ। ਪੇਂਟ ਦੀ ਸਾਰੀ ਗੱਡੀ ਓਰੀਜਨਲ ਹੈ। ਕਿਤੋਂ ਕਲਮ ਵੀ ਨਹੀਂ ਲੱਗੀ ਹੋਈ। ਪਹਿਲੇ ਓਨਰ ਦੀ ਗੱਡੀ ਹੈ, ਫੁੱਲ ਇੰਸ਼ੋਰੈਂਸ ਹੈ ਜੀ। ਇਹਦਾ ਇੱਕੋ ਇੱਕ ਰੇਟ ਹੈ 4,90,000 ਰੁਪਿਆ।
15 ਮਾਡਲ VDI।
Punjab ਦੇ ਨੰਬਰ ਦੀ ਗੱਡੀ ਹੈ ਜੀ।
ਠੀਕ ਹੈ।
ਲਓ ਜੀ, ਪੰਜਾਬ ਨੰਬਰ ਦੀ ਗੱਡੀ ਆ। ਓਨਰ ਇਹਦਾ ਕਿਹੜਾ ਵੀਰੇ?
ਪਹਿਲਾ ਓਨਰ ਹੈ ਜੀ।
ਪਹਿਲੇ ਓਨਰ ਦੀ।
60 62,000 ਚੱਲੀ, 15 ਮਾਡਲ ਸਵਿਫਟ ਲੱਭਦੀ ਨਹੀਂ।
ਨਹੀਂ ਲੱਭਦੀ ਬਾਈ, ਨਹੀਂ ਲੱਭਦੀ, ਉਹ ਵੀ ਡੀਜ਼ਲ ਦੀ।
ਹਾਂਜੀ। ਗੱਡੀ ਦੀ ਕੰਡੀਸ਼ਨ ਦੱਸਦੀ ਹੈ ਵੀ ਇਹ 60 62 ਹੀ ਚੱਲੀ ਹੈ ਜੀ।
ਠੀਕ ਹੈ, ਬਿਲਕੁਲ ਬਾਈ, ਕੰਡੀਸ਼ਨ ਦੀ ਗੱਡੀ ਖੈਰ ਬਹੁਤ ਸਾਫ਼ ਸੁਥਰੀ ਆ। ਅਲਾਏ ਵੀ ਸੋਹਣੇ ਪਏ ਹੋਏ ਨੇ, ਟਾਇਰਾਂ ਵੀ ਨਵੇਂ ਵਰਗੇ ਆ।
ਬਿਲਕੁਲ ਨਵੇਂ ਵਰਗੇ ਨੇ ਜੀ, ਨਵੇਂ ਹੀ ਨੇ ਟਾਇਰ।
ਨਵੇਂ ਹੀ ਆ, ਹਾਂ।
ਰੀਸੈਂਟਲੀ ਪਵਾਏ ਨੇ ਜੀ।
ਠੀਕ ਹੈ, ਤੇ ਕਿੰਨੀ ਡਾਊਨ ਪੇਮੈਂਟ ਚਾਹੀਦੀ ਹੈ ਤੇ ਲੋਨ ਕਿੰਨੇ ਦਾ ਹੋ ਜਾਊਗਾ 15 ਮਾਡਲ?
ਬਾਈ ਜੀ, ਮੇਰੇ ਹਿਸਾਬ ਨਾਲ 3.5 ਲੱਖ ਦਾ ਲੋਨ ਹੋ ਜਾਊਗਾ।
3.5 ਲੱਖ ਦਾ?
ਵਧੀਆ ਪ੍ਰੋਫਾਈਲ ਹੋਵੇ ਜੀ।
ਠੀਕ ਹੈ।
ਹਾਂਜੀ।
ਲਓ ਜੀ, ਬਾਕੀ ਰਹਿ ਡਾਊਨ ਪੇਮੈਂਟ 3.5 ਲੱਖ ਦਾ, ਜੇ ਤੁਹਾਡੀ ਪ੍ਰੋਫਾਈਲ ਵਧੀਆ ਆਰਾਮ ਨਾਲ ਲੋਨ ਹੋ ਜਾਊਗਾ। ਅੱਗੇ ਆ ਗਈਆਂ ਬਾਈ ਜੀ ਸਕਾਰਪੀਓ ਕਾਰਾਂ, ਚਿੱਟੇ ਰੰਗ 'ਚ ਵੀ ਖੜੀ ਆ ਤੇ ਕਾਲੇ ਰੰਗ 'ਚ ਵੀ ਖੜੀ ਆ। ਪਹਿਲਾਂ ਆਪਾਂ ਤੁਹਾਨੂੰ ਚਿੱਟੇ ਰੰਗ ਦੀ ਦਿਖਾਉਣਾ, ਦੱਸਿਓ ਵੀਰੇ ਇਹਦੇ ਬਾਰੇ।
ਵੀਰੇ, 17 ਰਜਿਸਟਰਡ 18 ਦੂਜੇ ਓਨਰ ਦੀ, 60,000 ਗੱਡੀ ਚੱਲੀ ਹੋਈ, ਪੇਂਟ ਦੀ ਲਗਭਗ ਨਵੀਂ ਕੰਡੀਸ਼ਨ ਦੀ ਕਾਰ ਹੈ ਜੀ।
ਠੀਕ ਹੈ।
ਅਲੋਏ ਟਾਇਰ ਗੱਡੀ ਨੂੰ ਬਿਲਕੁਲ ਨਵੇਂ ਨੇ ਜੀ। ਇੰਟੀਰੀਅਰ ਗੱਡੀ ਦਾ ਬਹੁਤ ਸੋਹਣਾ। ਇਹਦਾ ਗੱਡੀ ਦਾ ਇੱਕੋ ਇੱਕ ਰੇਟ ਹੈ ਜੀ 11.5 ਲੱਖ ਰੁਪਈਆ। ਮੌਕੇ ਤੇ ਮਾੜਾ ਮੋਟਾ ਮਾਨਤਾਨ ਹੋ ਜਾਊਗਾ ਜੀ। S11, 17 registered 18, ਚਿੱਟੇ ਰੰਗ ਦੀ।
ਲਓ ਜੀ, ਕਰੋ ਚੈੱਕ ਅੰਦਰੋਂ, S11।
17 registered ਨਵੀਂ ਕੰਡੀਸ਼ਨ ਦੀ ਕਾਰ ਹੈ ਜੀ।
17 registered 18। ਕੰਡੀਸ਼ਨ ਦੀ ਗੱਡੀ ਬਹੁਤ ਸਾਫ਼ ਸੁਥਰੀ ਆ, ਅਲਾਏ ਟਾਇਰ ਬਹੁਤ ਸੋਹਣੇ ਪਏ ਹੋਏ ਨੇ। ਨੰਬਰ ਚੰਡੀਗੜ੍ਹ ਦਾ ਹੈ ਨਾ ਵੀਰੇ?
ਹਾਂਜੀ, ਚੰਡੀਗੜ੍ਹ ਦਾ।
ਠੀਕ ਹੈ।
7002 ਪੇਡ ਨੰਬਰ ਹੈ ਜੀ।
ਪੇਡ ਨੰਬਰ।
ਹਾਂਜੀ।
11.5 ਲੱਖ ਡਿਮਾਂਡ ਆ।
11.5 ਲੱਖ ਰੁਪਏ ਦੀ ਦੇਣੀ ਹੈ ਜੀ।
ਠੀਕ ਹੈ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ, ਜ਼ਿਆਦਾ ਫਰਕ ਨਹੀਂ ਪੈਣਾ ਜੀ।
ਹੋ ਜਾਊਗਾ। ਠੀਕ ਹੈ ਵੀਰੇ।
ਲੋਨ ਗੱਡੀ ਦੇ ਉੱਤੇ ਅਵੇਲੇਬਲ ਹੈ ਜੀ, ਇੰਸ਼ੋਰੈਂਸ ਗੱਡੀ ਦਾ ਅਵੇਲੇਬਲ।
ਲੋਨ ਕਿੰਨੇ ਕੁ ਦਾ ਹੋ ਜਾਊਗਾ ਜੇ ਆਪਾਂ ਗੱਲ ਕਰੀਏ ਦੀ?
ਬਾਈ ਜੀ, 8-9 ਲੱਖ ਰੁਪਏ ਦਾ ਲੋਨ
8-9 ਲੱਖ ਦਾ। ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਜੀ ਕਾਲੇ ਰੰਗ ਦੇ ਵਿੱਚ ਸਕਾਰਪੀਓ, ਦੱਸਿਓ ਵੀਰੇ।
ਵੀਰੇ, 2019 ਮਾਡਲ, ਪਹਿਲੇ ਓਨਰ ਦੀ, 68 ਪੇਡ ਨੰਬਰ ਹੈ ਜੀ। 12 ਲੱਖ 40 ਹਜ਼ਾਰ ਦੀ ਡਿਮਾਂਡ ਹੈ ਜੀ। ਮੌਕੇ ਤੇ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਪੇਂਟ ਦੀ ਇਹ ਵੀ ਗੱਡੀ ਲਗਭਗ ਸਾਰੀ ਓਰੀਜਨਲ ਹੈ ਜੀ। ਮਾੜੀ ਮੋਟੀ ਕੋਈ ਬੰਪਰਾਂ ਦੇ ਉੱਤੇ ਕਲਮ ਟੱਚਿੰਗ ਹੋ ਸਕਦੀ ਹੈ, ਇਹ ਤੋਂ ਬਿਨਾ ਜ਼ਿਆਦਾ ਕੁਝ ਨਹੀਂਗਾ। ਇੰਜਨ ਗੇਅਰ ਦੀ ਇਹ ਵੀ ਗੱਡੀ ਓਕੇ ਹੈ। ਇਹ 85,000 ਚੱਲੀ ਹੋਈ ਹੈ ਜੀ।
85,000 ਚੱਲੀ, 2019 ਮਾਡਲ, ਸੀਟ ਕਵਰ ਬਹੁਤ ਵਧੀਆ ਪਏ ਹੋਏ ਨੇ, ਕੰਡੀਸ਼ਨ ਦੀ ਗੱਡੀ ਸਾਫ਼ ਸੁਥਰੀ ਆ। ਕਾਲੇ ਰੰਗ ਦੀਆਂ ਗੱਡੀਆਂ ਦਾ ਵੈਸੇ ਹੀ ਬਾਈ ਅਲੋਪ ਹੀ ਹੋ ਚੁੱਕੀਆਂ ਨੇ, ਮਿਲਦੀਆਂ ਹੀ ਨਹੀਂ।
ਮਿਲਦੀਆਂ ਨਹੀਂ ਜੀ, ਸਕੋਰਪੀਓ ਦਾ ਖਾਸ ਕਰ ਜੀ।
12.5 ਲੱਖ ਕਿਹਾ ਇਹਦਾ?
ਹਾਂਜੀ। 12 ਲੱਖ 40 ਹਜ਼ਾਰ।
ਠੀਕ ਹੈ। 12 ਲੱਖ 40 ਹਜ਼ਾਰ।
ਹਾਂਜੀ।
ਤੇ 240 ਬਹੁਤਾ ਡਾਊਨ ਪੇਮੈਂਟ ਦਾ?
ਹਾਂਜੀ, 240।
10 ਕੁ ਲੱਖ ਦਾ ਲੋਨ ਤਾਂ
ਲੱਖ ਦਾ ਲੋਨ ਈਜ਼ੀਲੀ ਹੋ ਜਾਊਗਾ ਜੀ ਗੱਡੀ ਦੇ ਉੱਤੇ।
ਅੱਗੇ ਆ ਗਈ ਬਾਈ ਜੀ ਸਿਆਜ਼ ਕਾਰ, ਦੱਸਿਓ ਵੀਰੇ ਗੱਡੀ ਬਾਰੇ।
2017 ਮਾਡਲ ਜੀ, ZDI plus, push button start, automatic climate control ਜੀ। ਠੀਕ ਹੈ ਜੀ। ਇਹ ਜਿਹੜਾ ਉਹ ਸਮਾਰਟ ਇੰਜਨ ਆਉਂਦਾ ਸੀਗਾ ਨਾ ਹਾਈਬ੍ਰਿਡ ਟਾਈਪ ਵਾਲਾ, SHSV mode ਵਾਲਾ, ਉਹ ਵਾਲਾ ਇੰਜਨ ਹੈ ਜੀ ਇਹਦੇ ਚ।
Smart hybrid, ਹਾਂ। ਠੀਕ ਹੈ।
24-25 ਦੀ ਗੱਡੀ ਦੀ ਐਵਰੇਜ ਹੈ ਜੀ। 17 ਮਾਡਲ ਹੈ ਤੇ ਗੱਡੀ ਦਾ ਇੱਕੋ ਇੱਕ ਰੇਟ 3,90,000।
3,90,000 ਦੀ 17 ਮਾਡਲ ZDI plus, ਸਭ ਤੋਂ ਟੌਪ।
ਸਭ ਤੋਂ ਟੌਪ।
ਪੁਸ਼ ਬਟਨ ਸਟਾਰਟ ਵਾਲੀ ਕਾਰ।
HR number ਦੀ ਹੈ, NOC ਮਿਲ ਜੂਗੀ, ਲੋਨ ਗੱਡੀ ਦੇ ਉੱਤੇ ਅਵੇਲੇਬਲ ਹੈ ਜੀ।
ਠੀਕ ਹੈ।
ਜੇ ਕਿਸੇ ਨੇ ਗੱਡੀ ਟ੍ਰਾਂਸਫਰ ਨਹੀਂ ਕਰਾਣੀ, HR number ਦੇ ਨਾਲ ਹੀ ਪੰਜਾਬ 'ਚ ਨਾਮ ਕਰਾ ਦੂੰਗਾ ਜੀ, ਜਿੱਥੇ ਮਰਜ਼ੀ ਹੋਵੇ ਪੰਜਾਬ 'ਚ ਬੰਦਾ।
ਠੀਕ ਹੈ।
ਲੋਨ ਵੀ ਕਰਾ ਦੂੰਗਾ ਜੀ।
ਤੇ
ਫੁੱਲ ਲੋਨ ਹੋ ਜਾਊਗਾ ਬਾਈ ਜੀ, full loan.
Zero down payment?
Zero down payment, 3,90,000 ਦਾ ਲੋਨ ਗੱਡੀ ਦੇ ਉੱਤੇ ਹੋ ਜਾਊਗਾ।
ਲਓ ਜੀ, ਜ਼ੀਰੋ ਡਾਊਨ ਪੇਮੈਂਟ ਦੀ ਗੱਡੀ ਮਿਲ ਜੂ। ਇਹਨਾਂ ਚੋਂ ਕੋਈ ਵੀ ਗੱਡੀ ਲੈਣੀ ਆ ਬਾਈ ਜੀ, ਰਾਜਪੁਰੇ ਆਉਣਾ ਤੁਸੀਂ GM auto sale ਤੇ ਸਕਰੀਨ ਤੇ ਚੱਲ ਰਹੇ ਨੰਬਰ। ਬਾਕੀ ਵੀਡੀਓ ਨੂੰ ਪਿਆਰ ਦਿਓ ਹਮੇਸ਼ਾ ਦੀ ਤਰ੍ਹਾਂ, ਲਾਈਕ, ਕਮੈਂਟ, ਸ਼ੇਅਰ ਕਰਿਓ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ।